ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ। ਤੇ ਬਾਈ ਅੱਜ ਚੱਲੇ ਆ ਦੁਆਬੇ ਏਰੀਏ। ਦੁਆਬੇ ਵਾਲੇ ਵੀਰਾਂ ਦਾ ਪਿਆਰ ਇੱਕਣਾ ਹੀ ਮਹਾਰਾਜ ਬਖਸ਼ਦਾ ਰਹੇ ਸਾਨੂੰ, ਸੇਵਾ ਕਰਦੇ ਰਹੀਏ ਅਸੀਂ। ਤੇ ਬਾਕੀ ਬਾਈ ਜਲੰਧਰ ਏਰੀਏ ਚੱਲੇ ਆ, ਬੜਾ ਪਿੰਡ ਬਿੱਲੂ ਬਾਈ ਦੇ ਘਰ, ਜਿਹਦੇ ਤੁਸੀਂ ਪਿੱਛੇ ਦੇਖਿਆ ਸੀ ਟਰੈਕਟਰ ਲੈ ਕੇ ਗਏ ਤੇ ਵੀ ਕੰਮ ਨਿਬੇੜਿਆ ਤੇ ਅਮਨ ਆ ਜਿਹੜਾ ਉਹ ਖਾਲੀ ਟਰੈਕਟਰ ਲੈ ਕੇ ਆਇਆ ਤੇ ਦੁਬਾਰਾ ਫਰਮਾਇਸ਼ ਪੈ ਗਈ ਤੇ ਇੱਕ ਆਹ ਦਰਵਾਜ਼ਾ ਮੇਨ ਗੇਟ,
ਮੇਨ ਗੇਟ ਬਾਈ ਆ ਰਹਿ ਗਏ ਤੇ
ਇੱਕ ਉਹ ਅਲਮਾਰੀ।
ਆ ਬਿੱਟੂ ਨੇ ਬਣਾਇਆ ਜੀ ਮੇਨ ਗੇਟ।
ਤੇ ਬਾਕੀ ਬਾਈ ਅਮਨ ਨੂੰ ਮਿਲ ਲਓ ਤੁਸੀਂ।
ਸਤਿ ਸ੍ਰੀ ਅਕਾਲ ਜੀ ਬਾਈ, ਆਪਾਂ ਡਰਾਈਵਰ ਸਾਹਿਬ ਗੱਡੀ ਦੇ।
ਹਾਂ, ਇਹ ਡਰਾਈਵਰ ਬਾਈ ਗੱਡੀ ਦਾ, ਇੱਕ ਆਹ ਟੈਂਪੂ ਦੇ ਵਿੱਚ ਸਮਾਨ ਲੱਦਣਾ ਤੇ ਆਉਂਦੇ ਹੋਏ ਸਾਨੂੰ ਹਨੇਰਾ।
ਹਾਂ, ਇੱਕ ਬਿੱਟੂ ਬਾਈ ਗੱਡੀ 'ਚ ਸਮਾਨ ਲਿਆਂਦਾ ਏ,
ਸਤਿ ਸ਼੍ਰੀ ਅਕਾਲ ਬੁਲਾ ਦੇ ਓਏ,
ਦੇਖ ਕੇ ਆਈ ਗੱਡੀ ਸਮਾਨ ਹੈਗਾ ਏ, ਦੇਖ ਕੇ ਤਾਂ ਮਾੜਾ ਜਿਹਾ ਉਹ ਲੈ ਕੇ ਆਂਦਾ ਕੁਛ, ਤੂੰ ਗੁੱਸਾ ਕਰ ਜੂਗਾ।
ਦਿਖਾ ਦੋ ਬਿੱਟੂ ਨੂੰ।
ਪਿਛਲੀ ਟਾਕੀ ਖੋਲ ਕੇ ਦੇਖ ਲੈ, ਹੈ ਵੀ ਹੈਗਾ ਕੁਛ।
ਅੱਛਾ, ਦੇ
ਹਾਂ ਹਾਂ
ਗੰਜੇ ਦੇ ਲਿਆ ਸਮਾਨ
ਬਾਈ, ਸਮਾਨ ਆ ਆਰਡਰ ਆਇਆ ਤਾਂ ਇੱਕ ਦੋ ਕਬੂਤਰਾਂ ਦਾ।
ਗੰਜੇ ਬਾਈ ਦਾ।
ਹਾਂ
ਚਲ ਵਧੀਆ।
ਠੀਕ ਆ, ਹਲੇ ਅਗਲੇ ਗੇੜੇ ਨੂੰ ਚਾਰ ਹੋਰ ਜਾਣੇ ਆ ਚਿੜੀਆਂ।
ਹਾਂ ਕਿਆ ਕਹਿੰਦਾ? ਹਾਂ, ਉਹ ਲੈ ਕੇ ਹਾਂ
ਬਿੱਟੂ ਲੈ ਕੇ ਜਾਣੀ ਆ। ਇਧਰ ਬੱਲੂ ਬਾਈ, ਕੀ ਹਾਲ ਹੈ ਜੀ?
ਸਰ ਕਾਲੀ
ਸਮਾਨ ਸਾਰੀ ਲੱਦਣਾ
ਹਾਂ, ਮੈਂ ਕਹਿੰਦਾ ਐਸ ਰੋਡ ਦੀ ਲਾ ਦਿੰਦੇ।
ਹਾਂ, ਦੋਵੇਂ ਲਾ ਦੋ।
ਬਾਈ। ਐਤਕੀ ਹੁਣ ਟੈਂਪੂ ਕਰਿਆ, ਟੈਂਪੂ ਚ ਆ ਜਾਣਾ ਆਪਣਾ ਸਮਾਨ, ਇਹ ਆ ਜਾਊਗਾ। ਵੈਸੇ ਹੈ ਤਾਂ ਹੌਲਾ ਹੀ ਹੈ, ਭਾਰੀ ਹੈ।
ਠੀਕ ਹੈ।
ਰੋਟੀ ਖਾ ਕੇ ਚੱਕਣੇ ਵਾਲਾ ਕੰਮ ਹੈ।
ਆਪੇ ਬਸ।
ਨਹੀਂ ਨਹੀਂ, ਚੱਲ ਜ਼ੋਰ ਵਰ ਗਏ।
ਅਰਵੀਤ ਤੇ ਤੂੰ ਚ ਤੂੰ ਜਾ ਇੱਧਰ ਦੂਜੇ ਮੈਂ ਨਾ ਸੁੱਕੇ ਸੁੱਕੇ ਕਾਹਨੂੰ ਮਾਰਨੇ ਆ,
ਬਰਾਬਰ ਬਰਾਬਰ ਹੋ ਜਾਓ
ਠੀਕ ਆ, ਉਲਟ ਪਾਲਟਾ
ਸੁੱਕੇ ਸੁੱਕੇ ਕਾਹਨੂੰ ਮਾਰਨੇ ਆ।
ਬਾਈ। ਅੱਜ ਪੱਲਾ ਹੀ ਤਾਰਨਾ ਪੈਣਾ ਉੱਪਰ ਵਾਲਾ ਜੀ ਬੱਤਾ
ਘੁੰਮ ਜਾ ਭਾਈ, ਘੁੰਮੋ।
ਥੱਲੇ ਬੱਲੀਆਂ ਮੜੀਆਂ ਧਿਆਨ ਬਾਈ, ਉੱਪਰ ਚੱਲੀ ਮਾੜਾ ਜਿਹਾ।
ਐਨ ਪੂਰੀ ਐ ਨਹੀਂ ਨਾ, ਐਨ ਸੈੱਟ ਪੂਰੀ ਕੇ ਰਿਪੋਰਟ ਹੈ। ਲੈ ਭਾਈ
ਮੈਂ ਕਹਿੰਦਾ ਭਾਈ ਇਹੀ ਰਹਿਣ ਦੇ। ਬਿੱਟਾ ਬਿੱਟਾ ਸਭ ਕੁਝ ਪਾ ਦੇ ਵੀਰੇ ਬਾਹਰ।
ਹਲੋ ਲੇ ਦੇਖ ਲਿਓ
ਮੈਂ ਕਹਿੰਦਾ ਮੂਰੇ ਨੂੰ ਕਰਦਾ ਤੇ ਮੂਰੇ ਕਰ ਥੋੜੇ ਜਿਹੀ ਗੱਲ
ਬਾ, ਕੋਈ ਚੀਜ਼ ਲਾ ਦਿਓ।
ਕਰਦਾ ਤੇ ਕੋਈ ਗੱਲ ਨਹੀਂ ਬਾਈ।
ਉਹ ਤੈ ਵੀ ਬਣਾਉਣਾ ਕੁਛ।
ਇਹਨੇ ਇਹਦਾ ਵੀ ਕੰਮ ਨਹੀਂ ਕਰਦਾ ਬਿੱਟੂ।
ਮੈਂ ਕਿਆ ਬਣਾਉਣਾ?
ਮੈਂ ਤਾਂ ਬਣਾਉਣਾ ਇਹਨੂੰ ਆ, ਇਹਦਾ ਸਮਾਨ ਖਾਸਾ ਗਿਆ ਇਹਨੂੰ ਹੈ, ਟਾਕੀਆਂ ਟੁਕੀਆਂ ਸਾਰਾ ਕੁਝ।
ਗੇਟ। ਉਹ ਵਿਹਲੇ ਹੀ ਨਹੀਂ ਹੁੰਦਾ।
ਵਿਹਲਾ ਹੋ ਗਿਆ ਹੁਣ ਸਾਡੇ ਕੋਲ, ਵਿਹਲਾ ਹੋ ਜਾਵੇ ਬਸ, ਇਹਨੂੰ ਪੈਸੇ ਦੇਣੇ ਆ।
ਇਹ ਦੂਰ ਹਲੇ ਟੈਂਡਰ ਭਰਿਆ ਪਿਆ, ਉਹ ਖਤਮ ਹੋ ਗਿਆ ਇਹਦਾ ਹੁਣ।
ਟੈਂਡਰ ਟੁੰਡਰ ਨਹੀਂ ਮੈਨੂੰ ਪਤਾ ਹੈਗਾ।
ਕਰਾਉਣਾ ਹੈ, ਕਰ ਦੇਣਾ ਇਹਨੇ ਤੇਰਾ ਵੀ।
ਹਾਂ,
ਮੈਂ ਆ ਦੇਖਦਾ ਵਧੀਆ ਬਣਾਇਆ ਨਾ ਪੱਲੇ।
ਆਹ ਲੱਕੜ ਕਹਿੰਦਾ ਮੈਂ ਤੈਨੂੰ, ਆਹ ਹਰੇ ਵਾਲੀ, ਇਹ ਖਰਾਬ ਨਹੀਂ ਹੁੰਦੀ ਕਿਚਨ 'ਚ।
ਹਾਂ, ਇਹ ਕਾਹਦੇ ਵਾਸਤੇ? ਹਾਂ, ਇਹ ਬਈ ਵਧੀਆ ਵਾਲੀ ਹੈ।
ਹਾਂ, ਇਹ ਕਹਿੰਦਾ ਤੈਨੂੰ ਮੈਂ
ਇਹ ਲਾਉਣੀ ਹੈ। ਮਨਾ ਕਹਿੰਦਾ ਕਿਚਨ ਵਧੀਆ ਲੱਕੜ ਦੀ ਬਣਾਉਣੀ, ਬਿੱਟੂ ਦੀ ਬਣਾਉਣੀ।
ਬਣਾਉਂਗਾ, ਲੱਖ ਰੁਪਏ ਲਾਉਣਾ ਪੈਣਾ।
ਕਿਚਨ ਕਿਤੇ ਸੌਖੀ ਹੋ ਬਣ ਜਾਂਦੀ ਆ, ਬਾਕੀ ਹਿਸਾਬ ਚੌੜੀ ਛੋਟੀ ਬੜੀ ਦੇ ਆ।
ਆਏ ਕੀ ਸੀਜ਼ਨ ਲਾ ਲੈਣ ਤੇ ਕੱਟ ਕੇ ਚੈੱਕ ਕਰਾਉਣੇ।
ਸੀਜ਼ਨ ਲਾ ਲਵੇ।
ਮਾਮਲਾ ਗੜਬੜ ਗਿਆ, ਖੜੀ ਕਰਨੀ ਹੈ, ਡਾਲਾ ਨਹੀਂ ਖੋਲ ਕੇ ਜਾਣਾ ਗੱਡੀ ਦਾ, ਰਾਹ ਦੇ ਵਿੱਚ ਨਾਕੇ ਆ।
ਕੀ ਹੋ ਗਿਆ? ਕਾਹਦੇ? ਫਿਰ ਚਲਾਨ ਹੈ ਬਾਈ, ਚਲਾਨ ਹੈ। ਡਾਲਾ ਖੜੀ ਦਾ, ਡਾਲਿਆ ਖੁੱਲਿਆ, ਚਲਾਨ ਹੈ ਜੀ। ਡਾਲਾ ਹੀ ਖੋਲ ਕੇ ਥੱਲੇ ਰੱਖ ਦੋ, ਕਹਿੰਦਾ ਡਾਲਾ ਹੈ ਨਹੀਂ ਬਾਈ। ਉਹ ਮਨੇ ਲਵਾਰੀ ਦਾ ਖੜੀ ਕਰਾ ਜਾ। ਆ ਮਿਸਤਰੀ ਦਾ ਮੋਟਰਸਾਈਕਲ ਹੱਥ ਲੱਗਿਆ ਮੇਰੇ ਬਾਈ, ਟਾਇਲ ਵਾਲੇ ਦਾ ਲੇਰੀ ਬਣਾਈ ਵੀ ਇਹਨੇ। ਆ ਬਾਈ ਮੂਰੇ ਜਿਹੜੇ ਥੱਲੇ ਪੈਣੇ ਆ, ਸ਼ੂਰ ਹੈ ਕੋਗੇ ਜਾ ਬਟ ਬਿੱਟੂ ਸ਼ੂਰ ਹੈ ਕਹਾ।
ਜੋ ਮਰਜ਼ੀ ਬਣਾ ਕੇ ਪੂਰਾ ਸਮਾਨ ਰੱਖਦਾ।
ਆ ਵਿੱਚ ਪੈਣੇ ਬਾਈ ਪ੍ਰੋਜੈਕਟ, ਸਾਰੇ ਪ੍ਰੋਜੈਕਟ ਜਿਹੜੇ ਹੈਗੇ ਆ। ਸਮਾਨ ਘੱਟੇ ਆ ਵੀ ਉਦਾਂ ਸਿਸਟਮ ਜਾਂ ਲੋਟ ਨਹੀਂ ਆਇਆ। ਚੱਕ ਤੇ ਚੱਕ ਤੇ ਬਾਈ ਬੰਦਿਆਂ ਨੇ। ਇਹ ਵੀ ਰੂਲ ਆ ਬਾਈ ਕਹਿੰਦੇ, ਕਿਉਂਕਿ ਦੂਰ ਜਾਣਾ ਨਾ, ਜੇ ਕਿਤੇ ਨਾਕਾ ਮਿਲ ਜਾਵੇ, ਉਧਰ ਨਾਕਾ ਵੀ ਪੈਂਦਾ ਵੀ ਇਹ ਡਾਲਾ ਖੁੱਲਾ ਨਹੀਂ ਚਾਹੀਦਾ ਹੈਗਾ। ਜੇ ਡਾਲਾ ਖੁੱਲਾ ਮਿਲ ਗਿਆ ਤਾਂ ਫਿਰ ਤੈਨੂੰ ਪਤਾ ਪੁਲਿਸ ਵਾਲਿਆਂ ਨੇ ਪੈਸੇ ਬਣਾ ਲੈਣੇ। ਜਿਹੜਾ ਟੈਂਪੂ ਵਾਲੇ ਬਾਈ ਦਾ ਕੁੰਡਾ ਹੋ ਜਾਵੇ, ਉਹ ਵੀ ਦੇਖਣਾ ਏ। ਤਾਂ ਟਾਇਰਾਂ ਕਿਲੋ ਲੁੱਟ ਜਾਣੀ ਨਾ ਹੈ।
ਇਹਦਾ ਇਹਨੂੰ ਚੱਕ ਕੇ ਜਿੰਨਾ ਮਰਜ਼ੀ ਆਪ ਲਈ ਜੋ
ਬਾਈ ਨਾਲ ਨਾ ਲੱਗਣਾ ਤੁਹਾਨੂੰ, ਮੈਂ ਕਿਹਾ ਨਾਲ ਨਾ ਲਾਇਓ ਬਸ,
ਵਾਹ
ਨਹੀਂ, ਉਹਦਾ ਟਾਈਮ ਤਾਂ ਕੋਈ
ਬਿੱਟੂ, ਐ ਬੰਨਣੀ ਪਾਉਂਗੀ ਵੀਰੇ ਗੱਬੇ ਨਾ,
ਬੰਨਣੀ ਤਾਂ ਪੈਣੀ ਆ ਵੈਸੇ।
ਰੱਸੇ ਪਾ ਕੇ ਕਰਨੀ ਪੈਣੀ ਕਾਬੂ ਬਾਈ ਇਹ। ਬਿੱਟੂ ਕਿੰਨਾ ਕੁ ਸਮਾਨ ਰਹਿ ਗਿਆ ਵੀਰੇ? ਬਸ ਠੀਕ ਆ, ਕੰਮ ਗੇਟ 'ਚ ਆ ਗਿਆ ਆਪਣਾ। ਇਹ ਤਿਰਛੇ ਆਉਂਗੇ ਨਾ ਲੋਟ।
ਪੈਨਸਲ ਪੱਕੀ ਓ ਰੱਖਣ ਲੱਗ ਗਿਆ ਕਾਰੀਗਰ ਦਾ, ਥੋੜਾ ਗੁਣ ਲੈ ਲੈ ਬਿੱਟੂ ਦੇ ਨੇ। ਬਿੱਟੂ ਦੇ ਤੇ 30%।
ਥੋੜੇ ਅਜੇ ਇੰਨੇ ਨਹੀਂ ਹੈਗੇ।
ਹਾਂ, ਇਕੱਠੇ ਹੈ ਹਲੇ, ਕੱਟੇ ਹੈ ਹਲੇ 10% ਆਏ ਥੋੜਾ ਲੋਡ ਆਉਣੇ ਬਾਈ ਨੇ ਕਿੱਥੇ ਰਖਾਤੇ।
ਨਹੀਂ ਆਉਣੇ।
ਉਹ ਉੱਕਣੇ ਹੀ ਆਉਣੇ ਆ ਬਾਈ, ਉੱਕਣਾ ਲੋਡ ਨਹੀਂ ਆਉਂਦੇ ਆ ਤੇਰੇ ਟੈਂਪੂ 'ਚ। ਲਓ ਜੀ ਬਾਈ, ਸਮਾਨ ਹੋ ਗਿਆ ਲੋਡ ਤੇ ਬਿੱਟੂ ਦਾ ਟੂਲ ਕਿੱਟ ਜਿਹੜੇ ਹੋਰ ਵਗੈਰਾ ਇਹ ਰੱਖਣੇ ਆਪਾਂ ਨੇ ਗੱਡੀ 'ਚ ਤੇ ਚੱਲੀਏ ਫਿਰ। ਬਾਈ ਨੂੰ ਕਿਹਾ ਵੀ ਇੱਕ ਵਾਰ ਮਾੜਾ ਜਿਹਾ ਸੜਕ ਤੇ ਦੂਜੀ ਸਾਈਡ ਨੂੰ ਖੜਾ ਲੈ, ਕਿਉਂਕਿ ਰੋਡ ਬਾਈ ਬਹੁਤ ਚੱਲਦਾ ਇਹ। ਓਕੇ ਆ। ਮਾਰ ਦੇ ਬਾਈ ਸਲਫ। ਹੋ ਗਿਆ ਸਟਾਰਟ ਬਾਈ। ਲਓ ਜੀ ਬਾਈ, ਸਾਡਾ ਟੈਂਪੂ ਵਾਲਾ ਆ ਜਾਂਦਾ ਹੈ। ਬਿੱਟੂ, ਸਪੀਡ ਦੱਸ ਟੈਂਪੂ ਦੀ।
ਉਹਦੀ ਸਪੀਡ ਆਪਣੇ ਵਾਲੀ ਦੀ।
ਨਾ ਨਾ, ਟੈਂਪੂ ਖਿੱਚ ਕੇ ਲਿਆਇਆ।
ਹਾਂ, 45 50 ਦੀ ਸਪੀਡ ਆ, 45 50 ਦੀ ਸਪੀਡ ਨਾਲ।
ਹਾਂ, ਖਿੱਚ ਕੇ ਆਇਆ।
ਟੈਂਪੂ ਬਾਈ ਪੂਰੀ ਸਪੀਡ ਕੇ ਆਇਆ ਵੀ ਦੇਖ, ਅਸੀਂ ਟੋਲ ਪਲਾਜ਼ੇ ਤੱਕ ਗੈਸ ਲਾਉਂਦੇ ਤੇ ਵੀ ਟੋਲ ਪਲਾਜ਼ੇ 'ਤੇ ਸਾਨੂੰ ਮਿਲੂਗਾ, ਪਰ ਬਾਈ ਟੈਂਪੂ ਚੰਗਾ ਖਿੱਚਿਆ ਪਿਆ, ਬਹੁਤ ਗਾਹਾਂ ਮਿਲਿਆ ਟੋਲ ਪਲਾਜ਼ੇ ਤੇ ਵੀ। ਕਿ ਟਾਈਮ ਕਿਰੇ
ਟੋਲ ਪਲਾਜ਼ੇ ਤੇ ਬਾਅਦ ਨਾ 15 ਕਿਲੋਮੀਟਰ ਗਾਂ ਉਹਦਾ।
ਕਾਠਗੜ੍ਹ ਟੱਪ ਕੇ, ਕਾਠਗੜ੍ਹ ਟੱਪ ਕੇ, ਕਾਠਗੜ੍ਹ।
ਟਾਈਮ ਕਿਰੇ ਪਹੁੰਚ ਜਾਣੇ ਇਹਨੇ ਵੀ ਕਿ ਨਹੀਂ?
ਹਾਂ, ਮੁੜ ਮੁੜ ਵੀ ਨਾ ਟਾਈਮ ਸਿਰ ਆਉਣਾ।
ਵੈਸੇ ਹਾਂ, 60 ਕੁ ਪਰ ਜਾ ਰਿਹਾ ਟੈਂਪੂ ਪਰ ਬਾਈ, 60 ਪਰ ਜਾ ਰਿਹਾ ਸਮਝ ਲਓ।
ਵਾਲਾ ਨਹੀਂ ਨਾ ਕੋਈ ਵੀ ਹੈਗਾ। ਗੱਡੀ ਉਹ ਦੱਸਦੀ ਹੈ ਵੀ 60 ਪਰ ਜਾ ਰਿਹਾ।
ਆਹ ਦੇਖੋ, ਮੀਟਰ 60 ਪਰ ਹੈ, 60 ਪਰੇ ਜਾ ਰਿਹਾ ਸਮਝ ਲਓ। ਆ 70 ਹੋ ਗਿਆ ਜੀ।
ਮੁੜੇ ਨੇ ਸ਼ਾਮ ਟਾਈਮ ਨਾਲ ਹੀ ਇੱਥੇ ਕੋਈ ਖੜਾ ਵੀ ਨਹੀਂ ਹੁੰਦਾ, ਸ਼ਾਮ ਟਾਈਮ ਨੇ ਖਿੱਚ ਕੇ ਲੈ ਕੇ ਆਉਣਾ।
ਆਹ ਦੇਖੋ। ਲਓ ਜੀ ਬਾਈ, ਪਹੁੰਚ ਗਏ। ਬਿੱਟੂ, 2 ਘੰਟੇ ਲੱਗ ਗਏ।
2 ਘੰਟੇ ਪੂਰੇ
2 ਲੱਖ।
ਹਾਂ, ਦਿਨ ਖੜਾ ਦਾ ਪੂਰਾ।
ਹਨੇਰਾ ਹੋ ਗਿਆ।
ਹਾਂ, 5:30 ਤੁਰੇ ਤੇ 5:30 ਆਪਾਂ ਨੂੰ ਕਿੱਥੇ ਹੋ ਗਏ ਤੇ ਸਰਜੀਤ ਦੀ ਲਾਈਟਾਂ ਪਰ।
5:30 ਤੁਰੇ ਤੇ 7:15 ਹੋ ਗਏ।
ਵੀ ਦੇਖ ਲਓ, ਖਿੱਚ ਕੇ ਵੀ ਇੰਨਾ ਟਾਈਮ ਲੱਗ ਜਾਂਦਾ। ਆਹ ਰੋਡ ਖਾਂਦਾ ਜਿਹੜਾ ਵਿੱਚ ਵਾਲਾ ਹੈ।
ਯਾਰ ਬੀਚ ਵਾਲਾ ਰੋਡ ਟੁੱਟਿਆ ਪਰ ਰੋਡ
ਬੰਗਿਆਂ ਤੇ।
ਬੰਗਿਆਂ ਦੇ ਵਿੱਚ ਵਾਲਾ।
ਉਹ ਜਿਹੜਾ 30 35 ਕਿਲੋਮੀਟਰ ਨਾ, ਉਹ ਬਹੁਤ ਟਾਈਮ ਖਾਂਦਾ। ਉੱਥੇ ਤੇ ਗੱਡੀ ਤੁਰਦੀ ਆ।
ਹਾਂ, ਪਿੱਛੇ ਵਾਲਾ 50 ਕਿਲੋਮੀਟਰ ਟੋਟਾ ਨਹੀਂ ਖਾਂਦਾ।
ਉਹ ਨਹੀਂ, ਉਹ ਤਾਂ ਬਹੁਤ ਸਪੀਡ ਨਾਲ ਆਈ ਆਪਾਂ ਉੱਥੇ ਤੇ।
ਹਾਂ,
ਉਹ ਫੇਰ ਬੰਗਿਆਂ ਤੇ ਗਾਹਾਂ ਰੋਡ ਟੁੱਟਿਆ ਵਾ, ਗੱਡੀ ਨੀਵੀਂ ਆ।
ਹੁਣ ਅਸੀਂ ਬਾਈ ਟੈਂਪੂ ਦੇਖਦੇ ਵੀ ਸਾਡਾ ਟੈਂਪੂ ਕਿੱਥੇ ਕਾ ਗਿਆ। ਬੱਟੂ ਮਾਰ।
ਕਰ ਕਰ ਫੋਨ।
ਚਲੋ ਇਹਨਾਂ ਨੂੰ ਸੀਸਾ ਸੂਸਾ ਕੱਢ ਲੈਂਦੇ ਆ।
ਐਨੇ ਅਸੀਂ ਆਪਣਾ ਟੂਲ ਕੱਢੀ, ਇਹਦੇ ਵਿੱਚ ਪਿਆ ਬਾਈ।
ਇੱਕ ਹੈਗਾ ਗੈਸ ਚੁੱਲ੍ਹਾ ਤੇ ਬਾਕੀ ਬਿੱਟੂ ਦਾ ਟੂਲ ਹੈ ਜੀ।
ਉਹ ਲਾ ਦੇ, ਦੂਆ ਗੇੜਾ ਦੁਬਾਰਾ ਲੈ ਜਾਏਗਾ।
ਬਿੱਟੂ ਆ ਚੱਕ ਬਸ।
ਇਹ ਦੁਬਾਰਾ ਲੈ ਜਾਂਦੇ ਆ। ਉਹ ਚਾਦਰ ਪਿੱਛੇ ਨੂੰ ਘੇਰ ਲੈ।
ਸੀਸਾ ਹੈ, ਹਾਂ ਦੇਖ ਕੇ ਤਾਰ ਲਈ।
ਹਾਂ, ਮੂਹਰੇ ਨੂੰ ਘੇਰ ਲੈ ਚਾਦਰ, ਮੂਹਰੇ ਨੂੰ ਘੇਰ ਲੈ।
ਕਬੂਤਰ ਦੇਖੀ ਹੈਗੇ ਆ?
ਹੈਗੇ ਆ, ਅੱਧੇ ਵਾਲੇ ਉੜ ਗਏ।
ਹੈਗੇ ਹੈਗੇ, ਉੜੇ ਨਹੀਂ ਹੈਗੇ।
ਗੰਜੇ ਦੇ ਕਬੂਤਰ।
ਇਹ ਬਾਈ ਦੇ ਕਬੂਤਰ ਆ ਬਾਈ,
ਗੰਜੇ ਦੇ।
ਪੱਕਾ ਨਾਮ ਪਤਾ ਨਹੀਂ ਕਿਆ ਹੈ, ਬਿੱਟੂ ਗੰਜਾ ਕਹਿੰਦਾ ਉਹਨੂੰ ਬਾਈ।
ਹਾਂ, ਹਰਜਿੰਦਰ ਸਿੰਘ ਹੈ ਨਾਮ ਉਹਦਾ।
ਅੱਛਾ
ਪਿੰਡੀ ਸਾਰੀ।
ਬਿੱਟੂ ਉਹੀ ਮਕਾਨ ਹੈ? ਹਾਂ ਲੈ।
ਪਛਾਣਿਆ ਨਹੀਂ ਪਛਾਣ ਹੁੰਦਾ।
ਪਛਾਣਿਆ ਪਛਾਣ ਨਹੀਂ ਹੁੰਦਾ, ਲੁੱਕ ਬਦਲ ਗਈ ਆ।
ਹਾਂ,
ਪਿੱਲਰ ਵੀ ਕਿੰਨਾ ਵਧੀਆ ਬਣ ਗਿਆ ਰੰਗ ਹੋ ਕੇ।
ਮੂੰਹ ਥੱਲੇ ਨੂੰ ਬਣਾਤੀ ਯਾਰ ਦੇਤਾ
ਨਕਸ਼ਾ ਬਦਲ ਗਿਆ ਬਈ ਮਕਾਨ ਦਾ ਹੀ, ਦਰਵਾਜ਼ੇ ਦੀ ਲੁੱਕ ਦੇ ਕਿੰਨੀ ਹੈ।
ਹੈ। ਉਹੀ
ਕਹਿੰਦੇ ਕਿਆ ਆ ਗਿਆ ਬਿੱਟੂ।
ਪੂਰਾ ਗਿਆ।
ਬਿੱਟੂ ਕਿੰਨੇ ਫਰਕ ਗਿਆ? ਅੱਧਾ ਘੰਟਾ, ਅੱਧੇ ਘੰਟੇ ਦੇ ਫਰਕ ਕੇ ਟੈਂਪੂ ਪਹੁੰਚਿਆ ਬਈ ਸੱਤ
ਚਲੋ ਪਹੁੰਚ ਗਏ
ਪਹੁੰਚ ਗਏ ਬਾਈ ਟਾਈਮ ਗੱਲ।
ਬਾਈ ਨੇ ਦੂਰ ਦੇ
ਬਾਈ ਬਾਹਰ ਰੱਖ ਆਉਣਾ ਨਿਕਲ ਜਾ ਬਾਈ,
ਬਾਹਰ ਰੱਖ ਦੀ
ਹਾਂਜੀ ਹਾਂਜੀ।
ਬਾਹਰ ਰੱਖ ਆਉਣਾ ਜੀ।
ਚੱਲ ਹਾਂ ਪਹੁੰਚ ਗਏ ਸੌਖੇ ਹੀ ਆ ਗਏ
ਹਾਂਜੀ ਹਾਂ, ਪਹੁੰਚ ਗਏ ਸੌਖੇ, ਬਹੁਤ ਸੌਖੇ।
ਲੈ ਬਾਈ ਕਹਿੰਦਾ ਰਸਤਾ ਹੀ ਬਹੁਤ ਵਧੀਆ ਜਾ ਰਹੇ ਤੇ।
ਬਾਈ, ਵਧੀਆ ਏ। ਸਾਨੂੰ ਦੂਰ ਪੈ ਗਿਆ ਮੇਰੇ ਹਿਸਾਬ ਨਾਲ ਨਾ।
ਹੈ ਦੂਰ ਤਾਂ ਮੋੜਾਂ ਕਿਹੜਾ ਕਰਕੇ ਪੈ ਗਿਆ
ਹਾਂ ਚੱਲ ਉਹ ਰਸਤਾ ਸਾਫ ਹੈ।
ਰਸਤਾ ਤਾਂ।
ਹਿੱਲਿਆ ਤਾਂ ਨਹੀਂ ਬਿੱਟੂ ਸਮਾਨ ਆਪਣਾ? ਉੱਕਣੀ ਪਿਆ ਬਾਈ।
ਉਹ ਡਾਂਗੇ ਚੱਕ ਦੀ।
ਹਫਤੇ ਬੜਾ ਕੰਮ ਬਾਈ ਇਹਨੂੰ ਤਾਰਨੇ ਦਾ। ਵੈਸੇ ਉੱਥੇ ਚਾਰ ਬੰਦਿਆਂ ਨੇ ਲੱਦੀ ਤੀ,
ਨਾ ਆਰਾਮ ਨਾਲ ਆ ਜਾਣੀ।
ਉੱਥੇ ਚਾਰ ਬੰਦਿਆਂ ਨੇ ਲੱਦੀ ਤੀ, ਹੁਣ ਬੰਦੇ ਆਪਾਂ ਪੰਜ ਹੋ ਗਏ, 6।
ਉੱਠੀ ਦੇ ਗੇਰ ਦਮ।
ਏਦਾਂ ਨਹੀਂ ਖੱਚ ਹੁੰਦੀ, ਇਹ ਮੋੜ ਨੂੰ ਸਿੱਧੀ ਆ, ਪੁੱਠੀ ਨੂੰ।
ਖਰਚਾ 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 ਲੈ ਫੜ ਆ ਗਈ। ਇੱਧਰ ਆ ਗਈ ਭਾਈ, ਉੱਪਰ ਤੇ ਫੜ ਤੂੰ ਥੱਲੇ ਨੂੰ ਮੈਂ
ਮੈਂ ਟਾਇਰ ਲੱਗੇ ਬਈ।
ਅੱਛਾ ਆਉਣ ਦੇ,
ਗੇਰ ਦੇਣੀ ਹੈ।
ਅੱਛਾ ਦੂਏ ਲੋਟ ਆਉਂਗੇ ਟਾਇਰ, ਦੂਏ ਲੋਟ ਆ ਨਾ, ਸਿੱਧੇ ਲੱਗੇ ਵੇ।
ਉਹ ਸਿੱਧੇ ਏਦਾਂ ਹੀ ਜਾਂਦੇ, ਟੇਢੀ ਮੇਢੀ ਤਾਂ ਜਾਂਦੀ ਨਹੀਂ ਹੈ।
ਆਉਣ ਦੇ, ਆਉਣ ਦੇ ਬਿੱਟੂ, ਆਉਣ ਦੇ, ਡਰ ਨਾ ਬਸ ਹੈਗੇ ਆ। ਬਾਹਣ ਹੇਠਾਂ ਕਸੜਾ ਜਾਣਾ ਇੱਕ ਲੋਰਾਂ ਨੂੰ
ਆਹ ਇੱਥੇ ਬਸ ਇੱਥੇ ਕਟਕਾ ਦੋ, ਇੱਥੇ ਬਸ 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 ਚੱਕਣੀ ਪੈਣੀ।
ਇੱਧਰ ਨੂੰ ਖੱਜੇ ਹੋ
ਆਇਆ ਥੱਲੇ ਆਇਆ ਬਿੱਟੂ,
ਛੱਡ ਦੇ ਯਾਰ, ਕਿੰਨਾ ਪਿਆ ਤਗੜਾ।
ਖੜ ਜਾ ਮੈਂ ਚੱਕ ਲਵਾਂ ਇੱਕ।
ਫੜਤਾ ਜਾ।
ਪਿੱਛੋਂ ਨਾ ਚਲੋ।
ਉੱਥੇ ਤਾਂ ਨਹੀਂ ਰਹਿ ਗਿਆ ਕੁਛ ਪਿੱਛੇ ਆਪਣਾ ਸਮਾਨ?
ਤੇ ਉਹ ਸਾਲਫਾ ਨਹੀਂ ਹੈ ਭਾਈ, ਕੋਈ ਸਾਲਫਾ ਚੱਕ ਕੇ ਲੈ ਗਿਆ।
ਲੈ ਲਿਆ ਮੈਂ। ਆਉਣ ਦੇ, ਆਉਣ ਦੇ ਗੱਡੀ, ਗੱਡੀ ਦਾ ਸਟੀਅਰਿੰਗ ਬੈਕ ਨੂੰ ਆ ਰਹੀ ਇੱਕ ਗੱਡੀ।
ਹਾਂ, ਦਰਵਾਜ਼ਾ ਖੁੱਲ੍ਹਾ ਹੀ ਹੈ।
ਮੈਂ ਕਹਿੰਦਾ ਦਰਵਾਜ਼ਾ ਖੋਲੀ।
ਜਾਲੀ ਵਾਲਾ ਦਰਵਾਜ਼ਾ ਖੋਲ੍ਹਣਾ।
ਕਿੱਥੇ ਜਾਣੀ ਹੈ? ਅੱਛਾ, ਮੂਹਰੇ ਹੀ। ਬਾ ਇੱਥੇ ਹੌਲੀ ਹੋ ਜਾਓ, ਹੌਲੀ। ਆਹ ਕਮਰੇ 'ਚ ਜਾਣੀ ਬਾਈ। ਬੰਦੇ 'ਤੇ ਲੋਡ ਪੈ ਗਿਆ ਇੱਕ ਪਰ। ਬਿੱਟੂ ਲਿਆ ਫੜਾਈ ਆਹ। ਲੈ ਬਿੱਟੂ, ਦੇਖੀਏ ਭਾਈ ਡਿਜ਼ਾਈਨ ਦੇ ਤੇਰਾ ਪਾਇਆ ਹੋਇਆ। ਵਧੀਆ। ਕਿਉਂਕਿ ਬਾਈ ਆ ਟਾਕੀਆਂ ਨਵੀਆਂ ਦੀਆਂ, ਫਿਰ ਹੁਣ ਇੱਕ ਜਿਹਾ ਹੋ ਗਿਆ ਸਾਰਾ, ਨਾਲ ਮਿਲ ਗਿਆ।
ਬਰਾਬਰ ਦਾ ਹੋ।
ਫਰੰਟ ਤਾਂ ਸਾਰਾ ਹੀ ਨਵਾਂ ਹੋ ਗਿਆ ਬਿੱਟੂ ਹੁਣ। ਉਹ ਫਰੰਟ ਦੀ ਲੁੱਕ ਬਾਈ ਦੇਖੋ, ਆਹ ਟਾਕੀ ਨਵੀਂ, ਪਰਲੀ ਟਾਕੀ ਵੀ ਤੇ ਗੇਟ ਵੀ।